ਚਉਪਈ। ਸਰਬ ਕਾਲ ਸਭ ਸਾਧ ਉਬਾਰੇ, ਦੁਖ ਦੈ ਕੈ ਦੋਖੀ ਸਭ ਮਾਰੇ। ਅਦਭੁਤ ਗਤ ਭਗਤਨ ਦਿਖਰਾਈ, ਸਭ ਸੰਕਟ ਤੇ ਲੈ ਬਚਾਈ। ਸਭ ਸੰਕਟ ਤੇ ਸੰਤ ਬਚਾਏ, ਸਭ ਕੰਟਕ ਕੰਟਕ ਜਿਮ ਘਾਏ। ਦਾਸ ਜਾਨ ਮੁਰ ਕਰੀ ਸਹਾਏ, ਆਪ ਹਾਥ ਦੈ ਲਿਓ ਬਚਾਏ। ਅਬ ਜੋ ਜੋ ਮੈਂ ਲਖੇ ਤਮਾਸਾ, ਸੋ ਸੋ ਕਰੋ ਤੁਮੈ ਅਰਦਾਸਾ। ਜੋ ਪ੍ਰਭ ਕਿਰਪਾ ਕਟਾਛ ਦਿਖੈ ਹੈ, ਸੋ ਤਬ ਦਾਸ ਉਚਾਰਤ ਜੈ ਹੈ। ਜਿਹ ਜੇ ਬਿਧ ਮੈਂ ਲਖੇ ਤਮਾਸਾ, ਚਾਹਤ ਤਿਨ ਕੋ ਕੀਓ ਪ੍ਰਕਾਸ਼ਾ। ਜੋ ਜੋ ਜਨਮ ਪੂਰਬਲੇ ਹੇਰੇ, ਕਹਿਓ ਸੋ ਪ੍ਰਭ ਪਰਾਕ੍ਰਮ ਤੇਰੇ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ। ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋ ਕੋ ਸੁਭ ਕਿਰਿਆ ਪੜਾਈ। ਜਬ ਮਨਸਾ ਮਨ ਮਇਆ ਵਿਚਾਰੀ, ਗੁਰ ਮਨੁਆ ਕਾ ਕਹੋ ਸੁਧਾਰੀ। ਜੇ ਜੇ ਚਰਿਤ ਪੁਰਾਤਨ ਲਹੇ, ਤੇ ਤੇ ਅਬ ਚਹੀਅਤ ਹੈ ਕਹੇ। ਸਰਬ ਕਾਲ ਕਰੁਣਾ ਤਬ ਭਰੇ, ਸੇਵਕ ਜਾਨ ਦਇਆ ਰਸ ਢਰੇ। ਜੋ ਜੋ ਜਨਮ ਪੂਰਬਲੋ ਭਇਓ, ਸੋ ਸੋ ਸਭ ਸਮਰਨ ਕਰ ਦਇਓ। ਮੋ ਕੋ ਇਤੀ ਹੁਤੀ ਕਾ ਸੁਧੰ, ਜਸ ਪ੍ਰਭ ਦਈ ਕਿਰਪਾ ਕਰ ਬੁੱਧੰ। ਸਰਬ ਕਾਲ ਤਬ ਭੈ ਦਇਆਲਾ, ਲੋਹ ਰਛ ਹਮ ਕੋ ਸਭ ਕਾਲਾ। ਸਰਬ ਕਾਲ ਰੱਛਾ ਸਭ ਕਾਲਾ, ਲੋਹ ਰਛ ਸਰਬਦਾ ਵਿਸਾਲਾ। ਢੀਠ ਪਇਓ ਤਬ ਕਿਰਪਾ ਲਖਾਈ, ਐਂਡੋ ਫਿਰੋ ਸਭਨ ਭਇਓ ਰਾਈ। ਜਿਹ ਜੇ ਬਿਧ ਜਨਮਨ ਸੁਧ ਆਈ, ਤਿਮ ਤਿਮ ਕਹੇ ਗ੍ਰੰਥ ਬਨਾਈ। ਪ੍ਰਥਮੇ ਸਤਜੁਗ ਜਿਹ ਬਿਧ ਲਹਾ, ਪ੍ਰਥਮੇ ਦੇਵ ਚਰਿੱਤਰ ਕੋ ਕਹਾ। ਪਹਿਲੇ ਚੰਡੀ ਚਰਿੱਤਰ ਬਨਾਇਓ, ਨਖ ਸਿਖ ਤੇ ਕਰਮ ਭਾਗ ਸੁਨਾਇਓ। ਛੋਰ katha ਤਬ ਪ੍ਰਥਮ ਸੁਨਾਈ, ਅਬ ਚਾਹਤ ਫਿਰ ਕਰੋ ਵਡਾਈ। ਇਤ ਸ੍ਰੀ ਵਿਚਿੱਤਰ ਨਾਟਕ ਗ੍ਰੰਥੇ Sarab Kaal ki Benti ਵਰਣਨੰ ਨਾਮ ਚੌਦਸਮੋ ਧਿਆਏ। ਸਮਾਪਤ ਮਸਤ ਸੁਭ ਮਸਤ ਅਫਜੂ।